ਇੱਕ ਨਾ ਕਿਸਾਨ ਵੀਰੋ, ਆਮ ਕਿਸਾਨ ਦੇ ਘਰੋਂ ਆਪਾਂ ਤੁਹਾਨੂੰ ਬੈੜ ਦਿਖਾਉਣ ਲੱਗੇ ਆਂਗੇ, ਛੋਟੇ ਮੁੱਲ ਦੀ ਹੋਊਗੀ ਪਰ ਦੁੱਧ ਵਾਲੇ ਪੱਖ ਨੂੰ ਬਾਈ ਨੇ ਸਾਹਿਬ ਬੜੀ ਖਰੀ ਨਿਕਲਦੀ ਹੈਗੀ। ਤੇ ਰੰਗ ਥੋੜਾ ਜਿਹਾ ਕ੍ਰੋਸ 'ਚ ਆ ਗਿਆ, ਤੇ ਜਿਵੇਂ ਹੁਣ ਮੰਨ ਕੇ ਗਰਮੀ ਦਾ ਸੀਜ਼ਨ ਚੱਲ ਰਿਹਾ ਜੇ ਨਾ, ਤੇ ਗਰਮੀ ਵਿੱਚ ਇਹ ਵੈੜ ਠੀਕ ਰਹੂਗੀ। ਤੇ ਬਾਕੀ ਜੋ ਜਾਣਕਾਰੀ ਹੋਣ ਵਾਲਾ ਸਾਂਝੀ ਕਰ ਦੇਣਗੇ, ਤੇ ਖਰੀਦਣ ਵਾਲਾ ਭਰਾ ਕਿਸੇ ਵੀ ਢੰਗ ਤੋਂ ਤਸੱਲੀ ਕਰ ਸਕਦਾ, ਠੀਕ ਹੈ। ਤੇ ਨਾਲ ਦੀ ਨਾਲ ਆਪਣਾ ਚੈਨਲ Bhag Singh Farm subscribe ਕਰਕੇ ਘੰਟੀ ਦਾ ਬਟਨ ਦਬਾ ਲਓ, ਤਾਂ ਕਿ ਜਿਹੜੀ ਆਪਾਂ ਵੀਡੀਓ ਪਾਉਣੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ ਨਾ। ਬਾਕੀ ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਣੀ ਆ, ਫਿਰ ਮਾਲਕ ਨੇ ਦਿੱਤੇ ਹੋਏ ਨੰਬਰ ਤੁਸੀਂ ਸੰਪਰਕ ਕਰਨਾ। ਮੁੱਲ ਬਿਲਕੁਲ ਛੋਟਾ ਹੀ ਹੋਊਗਾ, ਜਾਇਜ਼ ਜਿਹਾ ਮੁੱਲ ਹੀ ਹੋਊਗਾ, ਤੇ ਵੀਡੀਓ ਦੇ ਵਿੱਚ ਹੀ ਕਰ ਦਾਂਗੇ, ਠੀਕ ਆ। ਜਿਹੜੇ ਭਰਾ ਨੂੰ ਫਿੱਟ ਹੋ ਬਾਈ ਨਾਲ ਸੰਪਰਕ ਕਰ ਲੂਗਾ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਹੈਗੀ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਆਪਣਾ ਨਾਮ ਕੀ ਜੀ?
ਗੁਰਵਿੰਦਰ ਸਿੰਘ ਜੀ।
ਪਿੰਡ ਭਦੌੜ ਹੀ ਹੈਗਾ, ਖਾਸ ਆ ਨਾ, ਭਦੌੜ ਸ਼ਹਿਰ ਹੀ ਹੈਗਾ, ਠੀਕ ਹੈ।
ਪਿੰਡ ਭਦੌੜਾ ਜੀ, ਮਾਨਾ ਦਾ ਮਾਨਾ ਦਾ ਗਵਾੜ। ਹਾਂਜੀ।
ਤੇ ਸੰਪਰਕ ਨੰਬਰ?
ਸੰਪਰਕ ਨੰਬਰ ਪਚਾਸੀ ਦੋ ਸੌ ਛਿਆਸੀ ਸੰਤਾਲੀ ਤਿੰਨ ਸੌ ਅੜਤਾਲੀ,
ਠੀਕ ਹੈ। ਭਦੌੜ ਸ਼ਹਿਰ ਨੂੰ ਤਹਿਸੀਲ ਮਿੱਤਰੋ ਲੱਗੀ ਤਪਾ ਤੇ ਜ਼ਿਲ੍ਹਾ ਲੱਗ ਗਿਆ ਬਰਨਾਲਾ।
ਜ਼ਿਲ੍ਹਾ ਬਰਨਾਲਾ ਜੀ।
ਜਦੋਂ ਆਪਾਂ ਬਾਜੇਖਾਨੇ ਭਗਤ ਤੋਂ ਬਰਨਾਲੇ ਜਾਵਾਂਗੇ, ਰਸਤੇ 'ਚ ਸਹਿਣੇ ਤੇ ਇਹਦੇ ਪੱਖੋ ਕੰਚੇ ਦੇ ਨੇੜੇ ਆਪਣਾ ਭਦੌੜ ਸ਼ਹਿਰ ਆ ਗਿਆ ਨਾ, ਠੀਕ ਹੈ।
ਹਾਂਜੀ, ਪਿੰਡ ਭਦੌੜ। ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਤੁਹਾਨੂੰ ਸਾਂਝਾ ਕਰਤਾ। ਵੀਰੇ ਜਿਹੜੀ ਆਪਾਂ ਗਾਂ ਵੇਚਣੀ ਆ, ਕੋਈ ਵਪਾਰ ਦਾ ਕੰਮ ਤਾਂ ਨਹੀਂ, ਘਰ ਦੀ ਗਾਂ ਹੀ ਆਪਣੀ?
ਨਹੀਂ ਜੀ, ਨਹੀਂ ਜੀ, ਘਰ ਦੀ ਬੈੜ ਆ ਜੀ।
ਠੀਕ ਹੈ। ਤੇ ਕਿਹੜਾ ਸੂਆ ਸੂੰਦੀ ਹੁਣ ਇਹ?
ਇਹ ਤੀਜਾ ਸੂਆ ਸੂਣਾ ਵੀਰੇ ਨੇ।
ਤੀਜਾ ਸੂੰਦੀ ਆ। ਤੇ ਸੂਣ ਦੇ ਦਿਨ ਕਿਆ ਬਾਕੀ ਆ?
ਦਿਨ ਇਹਦੇ ਪੂਰੇ ਆ ਲਗਭਗ, ਇੱਕ ਦੋ ਦਿਨ ਜਿਹੜੇ ਉੱਪਰਲੇ ਜੀ ਉਹੀ ਹੈ ਜੀ।
ਬਹੁਤ ਉੱਪਰ ਦੋ ਲੈ ਜੇ ਤਿੰਨ ਲੈ ਜੇ ਕਰੇ।
ਹਾਂਜੀ, ਦੋ ਵੀ ਲਿਜਾ ਸਕਦੇ ਚਾਰ।
ਤੇ ਜੇ ਆਪਾਂ ਗੱਲ ਕਰੀਏ ਪਿਛਲੇ ਸੂਏ ਦੁੱਧ ਦੀ, ਕਿੰਨਾ ਕੁ ਪਾਇਆ ਨੇ?
ਦੁੱਧ ਵੀ ਉੱਨੀ ਵੀਹ ਲੀਟਰ ਆਪਣਾ ਚੋਇਆ ਵਾ ਜੀ।
ਠੀਕ ਹੈ। ਜਿਹੜੇ ਹਿਸਾਬ ਨਾਲ ਮਤਲਬ ਅਡਰ ਦੀ ਬਣਾਵਟ ਹੈ ਨਾ, ਕਾਫੀ ਮਤਲਬ ਅੱਗੇ ਪਿੱਛੇ ਨੂੰ ਹੈਗਾ।
ਹਾਂਜੀ
ਤੇ ਬਾਕੀ ਤੁਹਾਨੂੰ ਥਣਾਂ ਦੀ ਬਣਤਰ ਮੈਂ ਨੇੜੇ ਹੋ ਕੇ ਦਿਖਾ ਦਿੰਦਾ ਹੈਗਾ। ਤੇ ਨਾਲ ਉਹਨਾਂ ਕਰਮਾਂ ਨੂੰ ਚੰਗੀ ਲੱਗੀ ਹੋਈ ਨਾ। ਤੇ ਬਾਈ ਤੋਰ ਕੇ ਸਾਜੀ ਬਾਹਰ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੂਆ ਬਾਈ ਨੇ ਦੱਸਿਆ ਵੀ ਕੋਈ ਦੂਜਾ ਨਹੀਂ ਕਿਹਾ, ਜਿਵੇਂ ਤੁਹਾਨੂੰ ਪਤਾ ਵੀ ਫਿਕਸ ਹੀ ਹੋਇਆ ਅੱਜ ਕੱਲ੍ਹ ਦੂਜਾ ਤਾਂ ਨਾ।
ਹਾਂਜੀ ਹਾਂ ਬਾਈ।
ਤੇ ਤੀਜਾ ਸੂਆ ਬਾਈ ਨੇ ਕਿਹਾ ਹੈਗਾ। ਤੇ ਘਰੇਲੂ ਹੀ ਬਹਿੜਾ, ਕੋਈ ਬਾਈ ਵਪਾਰ ਦਾ ਕੰਮ ਨਹੀਂ।
ਪਾਣੀ ਤੇ ਲਾ ਲਈ।
ਬਾਈ ਐਂ ਕਰੋ, ਮੈਂ ਉਧਰਲੇ ਪਾਸੇ ਲੈ ਚਲੋ ਪੱਕੇ ਵਾਲੇ ਪਾਸੇ ਨੂੰ, ਨਾਲ ਤਾਂ ਇੱਧਰ ਛਾਂ ਜੀ, ਉਦੋਂ ਧੁੱਪ ਤੋਂ ਪਿੱਛੇ ਸਮਾਰ ਕੇ ਦੇਖ ਜੂ ਬੈੜ ਆਪਣੀ।
ਆ ਜਾਓ।
ਤੇ ਕੱਦ ਦੀ ਮਿੱਤਰੋ ਆ ਗਈ ਮੀਡੀਅਮ ਹਾਈਟ 'ਚ ਹੀ। ਤੇ ਪਰ ਤੁਹਾਨੂੰ ਪਤਾ ਵੀ ਜਿਹੜਾ ਪਸ਼ੂ ਮੱਧ ਹੁੰਦਾ ਤੇ ਦੁੱਧ ਵਾਲੇ ਪੱਖ ਨੂੰ ਜਿਵੇਂ ਲੇਵਾ ਦੇਖੋ ਨਾ ਕਰਮ ਵਾਲੇ ਦਾ ਕਾਫੀ ਵਧੀਆ ਪਿਆ ਗਾ। ਹਜੇ ਜਦੋਂ ਸੂਗੀ ਤੁਹਾਨੂੰ ਪਤਾ ਬੱਟ ਬੁੱਟ ਕਰੂ ਪਸ਼ੂ ਤੋਂ, ਉਦੋਂ ਜਿਹੜਾ ਢਿੱਲਾ ਢੁੱਲਾ ਸਾਰਾ ਇਹ ਕੱਢ ਲੂਗੀ ਨਾ। ਠੀਕ ਆ ਵੀਰੇ, ਮੋੜ ਲਓ। ਤੇ ਥਣ ਚਾਰ ਹੀ, ਵੱਖਰੀ ਫੋਟ ਛਾਂ ਨਹੀਂ ਕੋਈ। ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਜੱਜਮੈਂਟ ਕਰਾ ਦੇਣਾ ਨਾ। ਇਹ ਇੱਥੋਂ ਤੁਸੀਂ ਕਵੈਣੀ ਸਾਈਡ ਤੇ ਥਣ ਦੀ ਬਣਤਰ ਦੇਖ ਸਕਦੇ ਹੋ ਨਾ। ਢਿੱਲ ਢੁੱਲ ਇਹ ਖਾਸੀ ਪਈ ਹੈਗੀ ਹਜੇ ਕਰਮ ਵਾਲੀ, ਜਿਹਦਾ ਇਸੇ ਘਰੇ ਰਹੇਗੀ ਤਾਂ ਪੰਜ ਚਾਰ ਦਿਨ ਲਿਆ ਸਕਦੀ ਹੈਗੀ। ਤੇ ਜਿਵੇਂ ਕੋਈ ਹੁਣ ਗੱਡੀ 'ਚ ਇੱਥੇ ਰੋਕ ਲਿਆ ਕਰੀ, ਗੱਡੀ 'ਚ ਚੜ੍ਹ ਉਤਰ ਹੋਊਗਾ ਉਹ ਸਾਲਾ ਭਲਾ ਦੀ ਮੰਨ ਕੇ ਚੱਲੋ ਵੀ ਇਹ ਇੱਕ ਦੋ ਦਿਨ ਪਹਿਲਾਂ ਸੂਪੇ। ਤੇ ਇੱਥੋਂ ਤੁਹਾਨੂੰ ਆਪਾਂ ਥਣਾਂ ਦੀ ਬਣਤਰ ਇੱਧਰ ਦਿਖਾ ਦਿੰਦੇ ਹਾਂ ਨਾ। ਇੱਥੋਂ ਬੈਕ ਸਾਈਡ ਤੋਂ ਵੀ ਥਣਾਂ ਦੀ ਬਣਤਰ ਦੇਖ ਸਕਦੇ ਹੋ। ਥੋੜ੍ਹੇ ਢਿੱਲਾਂ ਕਰਕੇ ਲੇਵੇ ਦੇ ਵਿੱਚ ਥਣ ਨਾਲ ਜੋੜਦੀ ਹੈ। ਤੇ ਜਿਵੇਂ ਤਿਆਰ ਹੋਊਗੀ ਉਸ ਹਿਸਾਬ ਨਾਲ ਹੀ ਵਾਲ ਵੂਲ ਕੱਢ ਕੇ ਵਧੀਆ ਤਿਆਰ ਹੋ ਜੂਗੀ। ਤੇ ਅਠਾਰਾਂ ਉੱਨੀ ਵੀਹ ਕਿੱਲੋ ਦੁੱਧ ਆਰਾਮ ਨਾਲ ਪਾ ਦੂ ਨਾ ਬਾਈ।
ਹਾਂਜੀ ਹਾਂਜੀ ਬਾਈ, ਚੋਇਆ ਬਾਈ ਜੀ ਇੰਨਾ ਤਾਂ ਆਪਣਾ।
ਹਾਂ ਹਾਂ ਠੀਕ ਹੈ। ਤੇ ਬਾਈ ਫਿਰ ਮੁੱਲ ਆਪਾਂ ਇਹਦਾ ਕਿੰਨਾ ਕਰਾਂਗੇ?
ਮੁੱਲ ਇਹਦਾ ਆਪਾਂ ਬਾਈ ਸੱਠ ਹਜ਼ਾਰ ਰੁਪਏ ਕਰ ਦਿਆਂਗੇ,
ਸੱਠ ਪੂਰੇ ਲੈਣਾ ਕਿ ਵਾਧਾ ਘਾਟਾ ਹੋ ਜੂ?
ਮਾਨਤਾਨ ਕਰ ਦਿਆਂਗੇ ਜੀ ਮੌਕੇ ਤੇ।
ਵਧੀਆ ਹੋ ਜੂਗਾ।
ਹਾਂਜੀ ਹਾਂਜੀ ਹੋ ਜੀ।
ਚਲੋ ਤੁਹਾਨੂੰ ਭਰਾ ਮੇਰੇ ਜਿੰਨੇ ਕੁ ਦੀ ਲੱਗਦੀ ਹੋਈ ਨਾ ਬਾਈ ਨਾਲ ਸੰਪਰਕ ਲਾਜ਼ਮੀ ਕਰੋ। ਦੇਖੋ ਅਗਲੇ ਦੀ ਚੀਜ਼ ਹੈ, ਚਾਹੇ ਮੰਗੇ ਸੱਤਰ ਚਾਹੇ ਮੰਗੇ ਲੱਖ, ਸੱਠ ਮੁੱਲ ਕੀਤਾ ਬਾਈ ਨੇ, ਜਾਇਜ਼ ਜਾਂ ਮੁੱਲ ਅੱਜ ਹਿਸਾਬ ਨਾਲ ਜਿਵੇਂ ਮਹਿੰਗਾਈ ਦਾ ਜ਼ਮਾਨਾ ਹੈ।
ਤੇ ਬਾਕੀ ਵਾਧਾ ਘਾਟਾ ਜਿੰਨਾ ਕੁ ਮੌਕੇ ਤੇ ਕਰ ਲੂਗਾ। ਦੁੱਧ ਨੂੰ ਜਮਾਂ ਵਿਸ਼ਵਾਸ ਵਾਲਾ ਕੰਮ ਹੀ ਆ ਪੂਰਾ, ਅਠਾਰਾਂ ਉੱਨੀ ਮੰਨ ਕੇ ਲੈ ਜੇ ਬੰਦਾ।
ਹਾਂਜੀ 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 ਬਿਲਕੁਲ ਗਰੰਟੀ ਵਾਲਾ ਕੰਮ। ਮਹਾ ਜੀ ਚੋਇਆ ਵਾ ਵੀਰੇ, ਕੋਈ ਵੱਧ ਸੇਵਾ ਹੋ ਜਾਵੇ ਦੁੱਧ ਵੱਧ ਵੀ ਕੱਢ ਸਕਦੀ ਹੈ, ਵੀਹ ਤੋਂ ਬਾਹਰ ਵੀ ਦੇ ਸਕਦੀ ਹੈ।
ਠੀਕ ਆ। ਲੇਵਾ ਲੂਆ ਵਧੀਆ ਟਾਈਟ ਕਰ ਲੈਂਦੇ ਸੂਣ ਵੇਲੇ?
ਵਧੀਆ। ਹਾਂ ਹਾਂ ਪੂਰਾ। ਐਤਕੀ ਥੋੜਾ ਜਿਹਾ ਐਤਕੀ ਨੇ ਘੱਟ ਕਰਿਆ, ਪਿਛਲੇ ਸਾਲ ਤਾਂ ਬਹੁਤ ਵਧੀਆ ਲੇਵਾ ਬਣਾਉਂਦੀ ਅੱਗੇ ਤਾਂ ਦੋ ਸੌ ਸੀ।
ਠੀਕ ਆ। ਤੇ ਕੋਈ ਹੋਰ ਕੋਈ ਨੁਕਸ ਨਕਸ ਕੋਈ?
ਨਹੀਂ ਨਹੀਂ ਕੋਈ ਨੁਕਸ ਨਹੀਂ ਵੀਰੇ, ਤਾਂ ਬਸ ਚਵਾਈ ਦਾ ਥੋੜਾ ਜਿਹਾ ਆਪਦੀ ਸਮੱਸਿਆ ਕਰਕੇ, ਬਸ ਘਰ ਦਾ ਮਜਬੂਰੀ ਆ।
ਤੁਹਾਡੇ ਬਾਪੂ ਜੀ ਬਾਹਰ ਚਲੇ ਗਏ ਤੇ ਬੱਚੇ ਛੋਟੇ ਹਜੇ।
ਹਾਂ, ਬਾਪੂ ਜੀ ਬਾਹਰ ਚਲੇ ਗਏ, ਉਹਦਾ ਕਰਕੇ ਵੇਚਣੀ ਪੈ ਰਹੀ ਆ। ਨਹੀਂ ਕੋਈ ਨੁਕਸ ਕੋਈ ਨਹੀਂ ਸੀਗਾ ਬੈਠ 'ਚ ਜੀ।
ਠੀਕ ਆ।
ਹਾਂਜੀ
ਤੇ ਬਾਕੀ ਬਾਈ ਦੇ ਤੁਹਾਨੂੰ ਦਿਖਾ- ਘਰ 'ਚ ਥੋੜੇ ਪਸ਼ੂ, ਮੈਂ ਕਿੱਧਰ ਦੇਸੀ ਬੱਚੀ ਰੱਖੀ ਵੀ ਆ, ਕੱਟੀ ਆ, ਤੇ ਇੱਕ ਬਾਈ ਇੱਧਰ ਸਾਈਡ ਅੰਦਰਲੇ ਪਾਸੇ ਮੱਝ ਖੜੀ ਆ।
ਹਾਂਜੀ ਇੱਕ ਮਿੰਟ।
ਬਸ ਤਿੰਨ ਚਾਰ ਹੀ ਪਸ਼ੂ ਲਗਭਗ ਜੇ, ਤੇ ਤਿੰਨਾਂ ਚਾਰਾਂ ਚੋਂ ਕਿਹੜੀ ਗਾਂ ਬਾਈ ਨੇ ਵੇਚਣੀ ਆ। ਸੋ ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ ਨਾਲ ਸੰਪਰਕ ਕਰ ਲਿਓ। ਧੰਨਵਾਦ ਜੀ।